ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਨਾ ਤੁਹਾਨੂੰ ਘੈਂਟ ਕਬੱਡੀ ਦਾ ਰੇਡਰ ਹੈਪੀ ਸੰਗਤਪੁਰੀਏ ਨਾਲ ਮਿਲਾਉਣ ਲੈ ਕੇ ਆਏ ਆ। ਤੇ ਇਹ ਲੋਪ ਹੀ ਰਹਿੰਦਾ ਵਾ ਸੋਸ਼ਲ ਮੀਡੀਆ ਤੋਂ, ਤੇ ਅਸੀਂ ਸੋਚਿਆ ਵੀ ਚੱਲ ਬਲੌਗ ਬਣਾ ਲਿਆ ਜਾਵੇ, ਤੇ ਕਿ ਨਹੀਂ ਮਣੀ?
ਸਹੀ ਗੱਲ ਆ ਬਾਈ।
ਤੇ ਬਲੌਗ ਬਣਾ ਲਿਆ ਜਾਵੇ ਹਨਾ, ਤੇ ਇੰਟਰਵਿਊ ਤੋਂ ਭੱਜਦਾ ਇਹ। ਤੇ ਆਪਣੇ ਸਮੇਂ 'ਚ ਹੈਪੀ ਨੇ ਕਹਿੰਦੇ ਪੂਰੀ ਤਗੜੀ ਕਬੱਡੀ ਖੇਡੀ ਆ, ਜਾਨੀ ਵੀ ਸੀ, ਸਪੀਡੀ ਵੀ ਸੀਗਾ, ਤੇ ਹਰ ਪ੍ਰਕਾਰ ਦੇ ਨਾਲ ਹੈਪੀ ਫਿੱਟ ਸੀਗਾ, ਤੇ ਤੂਤੀ ਬੋਲਦੀ ਰਹੀ ਆ। ਤੇ ਚੱਲ ਆ ਜਾ ਮਣੀ ਫਿਰ ਦੇਖੀਏ, ਕਹਿੰਦੇ ਮਿਹਨਤ ਲਾਉਂਦਾ ਵਾ ਗਰਾਊਂਡ 'ਚ, ਤੇ ਲਵਾਈਏ।
ਹਾਂਜੀ, ਚਲੋ ਬਾਈ।
ਬਾਕੀ ਆਪਾਂ ਹਜੇ ਹੌਲੀ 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 ਹਾਂ, ਗਰਾਊਂਡ 'ਚ ਹੀ ਲੱਗਦਾ ਵਾ।
ਬਾਈ ਗਰਾਊਂਡ 'ਚ ਹੀ ਲੱਗਦਾ।
ਤੇ ਹੌਲੀ ਹੌਲੀ ਬਣਾਈ ਜਾਵਾਂਗੇ, ਆਪਾਂ ਨੂੰ ਕਿਹੜਾ ਪੂਰਾ ਪਰਫੈਕਟ ਆ ਆਪਾਂ ਇਸ ਚੀਜ਼ ਲਈ, ਪਰ ਆਪਾਂ ਕੋਸ਼ਿਸ਼ ਕਰਦੇ ਆ ਹਨਾ, ਕਿਉਂਕਿ ਆਪਾਂ ਸਟਾਰਟਿੰਗ ਤੋਂ ਹੀ ਫੇਸਬੁੱਕ ਤੇ ਵੀ ਆਪਾਂ ਹਰ ਉਸ ਪਲੇਅਰ ਤੇ ਨਾ ਸ਼ੇਅਰ ਲਿਖਣ ਦੀ ਕੋਸ਼ਿਸ਼ ਕੀਤੀ, ਜਾਂ ਜਿਹੜਾ ਜਿਹਨੇ ਤਕੜੀ ਖੇਡੀ ਆ, ਜਾਂ ਫਿਰ ਜਿਹੜਾ ਬੰਦਾ ਮਤਲਬ ਮੂਹਰੇ ਜੇ ਨਹੀਂ ਆਉਂਦਾ, ਆਪਾਂ ਉਹਨੂੰ ਮੂਹਰੇ ਲਿਆਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜੇ ਨਾਮੀ ਨੇ ਉਹ ਤਾਂ ਅਕਸਰ ਮੂਹਰੇ ਰਹਿੰਦੇ ਹੀ ਨੇਗੇ, ਲੇਕਿਨ ਜਿਹੜੇ ਪਿੱਛੇ ਜਿਹੇ ਨੂੰ ਰਹਿੰਦੇ ਆ ਜਾਂ ਕਈਆਂ ਦਾ ਸੁਭਾਅ ਹੀ ਇਦਾਂ ਦਾ ਹੁੰਦਾ, ਆਪਾਂ ਉਹਨਾਂ ਨੂੰ ਹੀ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹੁੰਦੇ ਆ ਮੂਹਰੇ। ਚਲ ਆ ਜਾ ਹੈਪੀ ਬਾਈ ਕੋਲੇ ਦੇਖਦੇ ਆ। ਤੇ ਮਾੜਾ ਜਿਹਾ ਕੈਮਰਾ ਮਾਰ ਦੇ ਮਣੀ ਬਾਈ, ਉਧਰ ਵੀ ਦੇਖ ਹੈਪੀ ਕਿਵੇਂ ਮਿਹਨਤ ਲਵਾਉਂਦਾ। ਤੇ ਬਹੁਤ ਵਧੀਆ ਗੱਲ ਆ ਇਹ ਵੀ ਯਾਰ ਕਬੱਡੀ ਦੇ ਪਲੇਅਰ ਜਿਹੜੇ
ਬਾਈ ਗਰਾਊਂਡਾਂ ਦੇ ਵਿੱਚ ਮੁੰਡੇ ਘਟਦੇ ਜਾਂਦੇ ਆ।
ਹਾਂ, ਗਰਾਊਂਡਾਂ 'ਚ ਮੁੰਡੇ ਘਟਦੇ ਜਾਂਦੇ ਆ ਤੇ ਜੁੜਦੇ ਨਹੀਂ ਹੈਗੇ।
ਜੁੜਦੇ ਨਹੀਂ, ਐਂ ਜੁੜਨਗੇ ਤਾਂ ਜੁੜਨਗੇ।
ਹੈਪੀ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ? ਆਇਆ ਫਿਰ ਦੋ ਗੱਲਾਂ ਕਰੀਏ ਤੇਰੇ ਨਾਲ। ਮੈਂ ਵੀ ਹੈਪੀ ਨੂੰ ਲੈ ਹੀ ਆਂਦਾ ਸੀ ਕੈਮਰੇ ਤੇ ਨਾ ਔਖੇ ਸੌਖੇ। ਊਂ ਤਾਂ ਇਹਨੇ ਆਉਣਾ ਨਹੀਂ ਸੀ ਕਹੇ ਤੇ ਹਨਾ, ਤੇ ਅਸੀਂ ਛਾਪਾ ਹੀ ਮਾਰਿਆ ਵਾ। ਹੋਰ ਹੈਪੀ?
ਸਹੀ ਗੱਲ ਆ। ਕੀ ਹਾਲ ਆ ਬਾਈ?
ਠੀਕ ਠਾਕ?
ਕੈਮੋ ਵੀਰ ਜੀ?
ਹਾਂ ਹਾਂ ਵੀਰੇ, ਠੀਕ ਆ।
ਚੱਲ ਆ ਜਾ, ਬਹਿ ਜਾ, ਦੋ ਗੱਲਾਂ ਹੀ ਕਰ ਲਈਏ ਆਪਾਂ। ਬਾਹਲਾ ਕੋਈ ਲੰਬਾ ਚੌੜਾ ਕੰਮ ਤਾਂ ਕਰਨਾ ਨਹੀਂ ਹੈ ਨਾ, ਤੇ ਆਪਾਂ ਦੋ ਚਾਰ ਗੱਲਾਂ ਹੀ ਕਰਨੀਆਂ ਨੇ। ਹੋਰ ਠੀਕ ਠਾਕ?
ਹਾਂ ਹਾਂ, ਵਧੀਆ ਵੀਰੇ।
ਪਹਿਲਾਂ ਤਾਂ ਇਹ ਦੱਸ ਵੀ ਸੋਸ਼ਲ ਮੀਡੀਆ ਤੋਂ ਅਲੋਪ ਜਿਹਾ ਕਾਹਤੋਂ ਰਹਿਣਾ ਵਾ? ਪਹਿਲਾਂ ਖੇਡਦੇ ਟਾਈਮ ਵੀ ਤੂੰ ਪਿੱਛੇ ਪਿੱਛੇ ਜਿਹੇ ਨੂੰ ਹੀ ਰਹਿੰਦਾ ਸੀਗਾ, ਤੇ ਕੌਡੀ ਖੇਡੀ ਵੀ ਇੰਨੀ ਵਧੀਆ, ਸਾਰੇ ਜਾਣਦੇ ਨੇ ਨਾ, ਭਰਾ ਵੀ ਜਾਣਦੇ ਨੇ, ਤੂੰ ਇੰਨਾ ਸਿਰਾ ਕੀਤਾ ਕਬੱਡੀ 'ਚ।
ਕੌਡੀ ਯਾਰ ਸੋਸ਼ਲ ਮੀਡੀਆ ਬਸ ਊਈਂ ਹੁਣ ਥੋੜ੍ਹਾ ਜਿਹਾ ਕਰਨ ਲੱਗੇ ਆ ਮੁੰਡੇ, ਇਹ ਕਹਿੰਦੇ ਵਲੌਗ ਵਲੂਗ ਬਣਾਉਣੇ, ਮੈਂ ਬਣਾ ਲਾ। ਫੇਰ ਵੀ ਆਪਾਂ ਮੂਹਰੇ ਨਹੀਂ ਆਉਂਦੇ, ਊਈਂ ਯਾਰ ਵਧੀਆ ਜਿਹਾ ਨਹੀਂ ਲੱਗਦਾ।
ਥੋੜ੍ਹਾ ਨੇੜੇ ਨੂੰ ਕਰ ਲਾ, ਆਵਾਜ਼ ਜਿਹੀ ਆ ਜੂਗੀ। ਕੋਈ ਨਹੀਂ, ਨੇਚਰਲੀ ਬਣਾਉਣਾ ਆਪਾਂ, ਕੋਈ ਉਹ ਨਹੀਂ ਹੈਗਾ ਵੀ ਆਪਾਂ।
ਕੋਈ ਚੱਕਰ ਨਹੀਂ।
ਹਾਂ, ਤੇ ਉਹ ਦੱਸ ਨੂੰ ਮੇਰਾ ਭਰਾ ਵੀ ਸੋਸ਼ਲ ਮੀਡੀਆ ਤੋਂ ਦੂਰ ਕਾਹਤੋਂ ਰਹਿਣਾ, ਜਾਂ ਊਂ ਨਾਂ ਜਿਹਾ ਨਹੀਂ ਤੂੰ ਬੁਲਾਉਂਦਾ ਗਰਾਊਂਡ 'ਚ ਵੀ? ਜੇ ਤੂੰ ਉਦੋਂ ਪਹਿਲਾਂ ਖੇਡਦਾ ਸੀਗਾ, ਉਦੋਂ ਵੀ ਤੈਨੂੰ ਬਾਹਲਾ ਹੁੰਦਾ ਨਹੀਂ ਸੀਗਾ, ਉਹਦਾ ਕੀ ਕਾਰਨ?
ਬਸ ਊਈਂ ਬਾਈ, ਆਹ ਟੂਰਨਾਮੈਂਟ ਜਿਉਂ ਹਟਿਆ ਮੈਂ ਟੂਰਨਾਮੈਂਟ ਦੇਖਣ ਵੀ ਨਹੀਂ ਜਾਂਦਾ ਕਦੇ। ਬਸ ਘਰੇ ਆਪਦਾ ਕਿੰਨਾ ਕੁ ਕੌਡੀ ਖੇਡੀ ਯਾਰ, ਕੌਡੀ ਖੇਡੋ, ਉਦੋਂ ਬਾਅਦ ਆਪਦਾ ਕੰਮ ਕਾਰ ਕਰਨ, ਤੈਨੂੰ ਪਤਾ ਹੀ ਆ। ਕੌਡੀ ਨੇ ਤਾਂ ਬਸ ਐਸਾ ਬਸ ਹੀ ਆ ਕੰਮ, ਸੱਟਾਂ ਸੁੱਟਾਂ ਲੱਗ ਗਈਆਂ। ਉਦੋਂ ਬਾਅਦ ਥੋੜ੍ਹਾ ਜਿਹਾ ਪਿੱਛੇ ਜਿਹੇ ਹਟ ਗਏ ਵੀ ਕਿਸੇ ਨੇ ਪੁੱਛਿਆ ਪਾਛਿਆ ਨਹੀਂ। ਬਸ ਆਪਦਾ ਘਰੇ ਘਰ ਦਾ ਕੰਮ ਕਰੋ, ਬਸ ਠੀਕ ਆ।
ਅੱਛਾ, ਉਧਰ ਹੀ ਫਿਰ ਬਿਜੀ ਹੋ ਗਏ।
ਉਧਰ ਹੀ ਬਿਜੀ ਹੋ ਗਏ ਯਾਰ ਕੌਡੀ, ਫਿਰ ਮੂੰਹ ਜਿਹਾ ਮੁੜ ਜਾਂਦਾ ਬੰਦੇ ਦਾ, ਜਦੋਂ ਬੰਦੇ ਦਾ ਕੁਛ ਨਾ ਨਾ ਬਣੇ। ਫਿਰ ਕੰਮ ਤਾਂ ਕਰਨਾ ਹੀ ਆ। ਜੇ ਹੁਣ ਕੌਡੀ ਪਿੱਛੇ ਰਵਾਂਗੇ, ਫਿਰ ਘਰ ਵੀ ਚਲਾਉਣਾ ਬੰਦੇ ਨੇ ਆਪਦਾ।
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਆ।
ਆਹ ਚੱਕਰ ਆ।
ਤੇ ਕਬੱਡੀ ਦੀ ਫਿਰ ਸ਼ੁਰੂਆਤ ਕਦੋਂ ਹੁੰਦੀ ਆ ਤੇ ਰੇਡਰ ਜਾਫੀ ਬਣਨ ਦਾ ਤੇਰਾ ਚੋਣ ਕਿਵੇਂ ਹੋਈ, ਵੀ ਤੂੰ ਕਿਵੇਂ ਦੇਖਿਆ ਵੀ ਮੈਂ ਯਾਰ ਰੇਡ ਵਧੀਆ ਪਾ ਸਕਦਾ ਵਾਂ, ਜਾਂ ਇਹ ਕਿਵੇਂ ਹੋਇਆ ਸੀਗਾ ਇਹ?
ਇਹ ਯਾਰ ਪਹਿਲਾਂ ਵੀਰੇ ਮੈਨੂੰ ਊਈਂ ਸ਼ੌਂਕ ਸੀ ਮਾੜਾ ਮੋਟਾ, ਖੋ ਖੋ ਖੇਡਦੇ ਹੁੰਦੇ ਗਰਾਊਂਡ 'ਚ, ਇੱਥੇ ਸਕੂਲ 'ਚ ਵਧੀਆ ਖੇਡਦੇ।
ਅੱਛਾ, ਸਕੂਲ ਟਾਈਮ।
ਸਕੂਲ ਟਾਈਮ, ਹਾਂ, ਖੋ ਖੋ ਦੀ ਟੀਮ ਸੀ ਸਾਡੀ। ਫਿਰ ਮੈਂ ਐਥਲੀਟ ਵੀ ਰਿਹਾ ਵਾਂ, 200 ਮੀਟਰ ਦਾ, 100 ਮੀਟਰ ਦਾ ਵਧੀਆ।
ਓਕੇ।
ਤੇ ਸਾਡੇ ਇੱਧਰ ਕੋਚ ਸਾਹਿਬ ਆ ਸਾਡੇ ਮੈਂਗਲ ਵਿਰਕ, ਇੱਧਰ ਉਹ ਮੁੰਡੇ ਸੀ ਲੱਖੀ ਹੋਣੀ, ਪੰਮੇ ਹੋਣੀ ਵਿਰਕਾਂ ਦੇ, ਵਧੀਆ ਆਪਣਾ ਪਿਆਰ ਕਰਦੇ ਆ ਸਾਰੇ।
ਓਕੇ।
ਉੱਥੇ ਜਾਣ ਲੱਗ ਗਿਆ, ਉਹਨਾਂ ਕੋਲੇ ਖੇਡਣ ਲੱਗ ਗਿਆ। ਤੇ ਉਹ ਹਟ ਗਏ।
ਅੱਛਾ।
ਤੇ ਫਿਰ ਅਸੀਂ ਮੈਂਗਲ ਨੂੰ ਬਾਈ ਨੂੰ ਇੱਥੇ ਪਿੰਡ ਲਿਆਏ ਸੀ, ਪਿੰਡ ਦੇ ਮੁੰਡੇ ਸੀਗੇ ਖੇਡਣ।
ਅੱਛਾ, ਇੱਥੇ ਹੀ?
ਇੱਥੇ ਮਿਹਨਤ ਕਰਾਉਣ ਗਰਾਊਂਡ 'ਚ। ਪਹਿਲੀ ਵਾਰੀ ਸਾਡੇ ਪਿੰਡ ਇੱਥੇ ਮਿਹਨਤ ਕਰਾਈ ਸੀ, ਉਹ ਪਰਲਾ ਗਰਾਊਂਡ।
ਅੱਛਾ, ਮੈਂਗਲ ਬਾਈ ਵਿਰਕਾਂ ਵਾਲਾ ਮਹਾਨ ਰੇਡਰ ਹੋਇਆ ਹਨਾ?
ਵੀਰੇ ਬਹੁਤ ਤਕੜਾ ਸੀ।
ਡੈਥ ਹੋ ਗਈ ਹਨਾ ਬਾਈ ਦੀ।
ਤੇ ਮਿਹਨਤ ਉਹਦੀ ਇੰਨੀ ਤਕੜੀ ਸੀਗੀ, ਉਹਨਾਂ ਨੇ 4:30 ਵਜੇ ਦੁਪਹਿਰ ਦੇ ਹੀ ਲੱਗ ਜਾਣਾ।
ਅੱਛਾ।
ਦੁਪਹਿਰੇ 4:30 ਵਜੇ ਲਾ ਕੇ 6-7 ਵਜੇ ਹਟਣਾ।
ਇਹ ਮਿਹਨਤ ਬਹੁਤ ਕੈੜੀ ਕਰਾਉਂਦਾ ਹੈ ਨਾ।
ਤੇ ਉਦੋਂ ਬਾਅਦ ਪਿੰਡ ਜਾਫੀ ਸੀ ਪਹਿਲਾਂ ਮੈਂ।
ਅੱਛਾ, ਪਹਿਲਾਂ ਜੱਫੀ ਲਾਉਂਦਾ ਸੀ।
57, 62 ਬੂਟ 'ਚ ਜਾਫੀ ਸੀ। ਫਿਰ ਸਾਡੇ ਕੋਲ ਰੇਡਰ ਹੈ ਨਹੀਂ ਸੀ ਪਾਉਣ ਵਾਲਾ।
ਓਕੇ।
ਫਿਰ ਰੇਡਰ ਬਣ ਕੇ ਵਿੱਚੇ ਰੇਡਾਂ ਪਾਉਣ ਲੱਗ ਗਿਆ, ਉਹ ਕਹਿੰਦਾ ਤੂੰ ਰੇਡਰ ਬਣ, ਤੇਰਾ ਸਰੀਰ ਠੀਕ ਹੈ ਜਾਣੀ ਕਿ। ਤੇ ਬਾਈ ਨੇ ਕਹਿ ਕੇ ਉਹਦੇ ਕਰਕੇ ਹੀ ਰੇਡਰ ਬਣੇ।
ਨਹੀਂ ਨਹੀਂ, ਸਹੀ ਗੱਲ ਆ।
ਦੋ ਕੋਚ ਹੋਰ ਤੇ ਇੱਕ ਸਰਾਂ ਨੇ ਬਹੁਤ ਮਦਦ ਕੀਤੀ ਇੱਧਰ ਆਪਣੇ ਭਰੋਵਾਲ ਸਰ ਆਉਂਦੇ ਹੁੰਦੇ ਸੀਗੇ, ਇਕਬਾਲ ਸਰ ਵੀ ਪੁਲਿਸ ਸੀਗੇ ਉਹ।
ਓਕੇ।
ਉਹਨਾਂ ਨੇ ਕਰਾਈ। ਇੱਕ ਸਰ ਸੀਗੇ ਆਪਣੇ ਲੋਪੋਗਵਾੜ ਦੇ, ਹਰਪ੍ਰੀਤ ਵੇਟ ਲਿਫਟਰ।
ਓਕੇ।
ਉਹਨਾਂ ਕੋਲ ਵੀ ਜਾਂਦਾ ਰਿਹਾ।
ਤੇ ਉਦੋਂ ਤੁਹਾਡੇ ਟਾਈਮ 'ਚ ਮੈਚ ਮੂਚ ਕਿਹਦੇ ਨਾਲ ਫਸਦੇ ਹੁੰਦੇ ਸੀਗੇ ਜ਼ਿਆਦਾ, ਤੇ ਉਦੋਂ ਪੈਸੇ ਮੰਗਦੇ ਸੀ ਐਂ ਖੇਡਣ ਖੂਡਣ ਨੂੰ?
ਨਹੀਂ, ਉਦੋਂ ਨਹੀਂ ਪੈਸੇ ਮੰਗਦੇ। ਉਦੋਂ ਵਾਲੇ ਬੰਦੇ ਹੁਣ ਵੀ ਜਿਨ੍ਹਾਂ ਨਾਲ ਖੇਡਦੇ ਆ, ਹੁਣ ਵੀ ਆਪਣੇ ਨਾਲ ਵਰਤਦੇ ਆ ਸਾਰੇ। ਜੇ ਪੈਸੇ ਲੈ ਕੇ ਖੇਡਾਂਗੇ, ਪਰ ਲੈਣੇ ਚਾਹੀਦੇ ਆ ਯਾਰ ਪਲੇਅਰ ਨੂੰ।
ਲੈਣੇ ਚਾਹੀਦੇ ਆ।
ਲੈਣੇ ਚਾਹੀਦੇ, ਆਪਦਾ ਮੁੱਲ ਲੈਣਾ ਚਾਹੀਦਾ, ਮਗਰੋਂ ਨਹੀਂ ਕੋਈ ਪੁੱਛਦਾ।
ਅੱਛਾ, ਉਹ ਜਿਵੇਂ ਅੱਜ ਕੱਲ੍ਹ ਫਿਰ ਬਾਅਦ ਚ ਇੰਟਰਵਿਊ ਕਰਦੇ ਆ ਹਨਾ ਬਾਈ ਹੋਣੀ ਹਨਾ, ਤੇ ਉਹ ਤੇ ਦੁੱਖ ਵੀ ਲੱਗਦਾ ਆਪਾਂ ਨੂੰ ਵੀ ਯਾਰ।
ਇੱਕ ਨਾ ਪਲੇਅਰ ਨੂੰ ਕੰਮ ਜ਼ਰੂਰੀ ਆ ਨਾਲ ਕਬੱਡੀ ਦੇ, ਕੋਈ ਕੰਮ ਸਿੱਖਿਆ ਹੋਣਾ, ਜਾਂ ਪੜ੍ਹੋ ਜਾਂ ਨਾਲ ਕੋਈ ਕੰਮ ਸਿੱਖੋ।
ਕੋਈ ਸਕਿੱਲ ਸਿੱਖੀ ਹੋਣੀ ਚਾਹੀਦੀ।
ਉਹ ਮਗਰੋਂ ਜਦੋਂ ਕਬੱਡੀ ਹਟ ਜਾਂਦੇ ਆਪਾਂ, ਕਬੱਡੀ ਖੇਡਣੋਂ ਹਟ ਜਾਂਦੇ, ਜਾਂ ਮੈਂ ਹੁਣ ਮੈਂ ਕਬੱਡੀ ਖੇਡ ਕੇ ਹਟ ਗਿਆ, ਉਦੋਂ ਬਾਅਦ ਉਹਦੇ ਕੋਲ ਕੋਈ ਲਾਈਨ ਨਹੀਂ ਰਹਿੰਦੀ।
ਵੀ ਆਪਦੇ ਪਰਿਵਾਰ ਪਾਲਣ ਨੂੰ। ਕੋਈ ਲਾਈਨ ਨਹੀਂ ਰਹਿੰਦੀ ਤੇ ਉਹ ਵਿਚਾਰਾ ਜਾਂ ਤਾਂ ਫਿਰ ਦੂਜੇ ਪਾਸੇ ਨੂੰ ਨਸ਼ਿਆਂ ਨੂੰ ਜਾ ਵੜਦਾ। ਹਾਂ। ਜਾਂ ਫਿਰ ਬਸ ਹਟ ਕੇ ਨਸ਼ਿਆਂ ਨੂੰ ਜਾ ਵੜਦਾ ਜਾਂ ਹੋਰ ਕੁਛ ਕਰਨ ਲੱਗ ਜਾਂਦਾ ਵਾ ਤੇ ਉਹਦੇ ਕੋਲ ਲਾਈਨ ਨਹੀਂ ਰਹਿੰਦੀ। ਜੇ ਉਹ ਕੌਡੀ ਖੇਡਦਾ ਖੇਡਦਾ ਕੋਈ ਕੰਮ ਸਿੱਖ ਲਵੇ, ਕੋਈ ਕਾਰਪੈਂਟਰ ਦਾ ਸਿੱਖ ਲਿਆ, ਗੱਡੀਆਂ ਦਾ ਸਿੱਖ ਲਿਆ, ਜੇ ਕੋਈ ਵੀ ਕੰਮ ਸਿੱਖ ਲਵੇ, ਉਹ ਖੇਡਣ ਤੋਂ ਬਾਅਦ ਜਦੋਂ ਹਟਦਾ ਵਾ, ਉਹਦੇ ਕੋਲ ਲਾਈਨ ਹੋ ਜਾਂਦੀ, ਉਹਦੀ ਲਾਈਨ 'ਚ ਵੜ ਜਾਂਦਾ, ਆਪਦੇ ਜਵਾਕ ਪਾਲ ਲੈਂਦਾ।
ਸਹੀ ਗੱਲ ਆ। ਤੇ ਹੁਣ ਫਿਰ ਇਦਾਂ ਹੀ ਟ੍ਰੇਨਿੰਗ ਦੇ ਕੇ ਤੇ ਇੱਧਰ ਗਰਾਊਂਡਾਂ ਨਾਲ ਜੁੜੇ ਰਹੋਗੇ ਤੁਸੀਂ?
ਹਾਂ ਹਾਂ ਵੀਰੇ, ਗਰਾਊਂਡ 'ਚ ਆਉਣ ਮੁੰਡੇ ਜਿੰਨੇ ਵੀ ਆ, ਫ੍ਰੀ, ਆਪਾਂ ਕੋਈ ਪੈਸੇ ਨਹੀਂ ਲੈਂਦਾ ਕਿਸੇ ਤੋਂ ਕੋਈ ਵੀ।
ਅੱਛਾ, ਕਿਸੇ ਤੋਂ ਕੋਈ ਪੈਸਾ ਨਹੀਂ?
ਕੋਈ ਪੈਸਾ ਨਹੀਂ।
ਤੇ ਟਾਈਮਿੰਗ ਕੀ ਆ ਫਿਰ ਆਪਣੀ?
5 ਵਜੇ ਸਵੇਰੇ ਵੀਰੇ।
ਅੱਛਾ, 5 ਵਜੇ ਸਵੇਰੇ ਹੈਗੀ ਆ ਟਾਈਮਿੰਗ, ਹੈ ਨਾ? ਚਲ ਵਧੀਆ ਹੈ।
ਕੋਈ ਆਪਣੇ ਜਗਰਾਉਂ ਏਰੀਏ ਦਾ, ਮੁੱਲਾਂਪੁਰ ਏਰੀਏ ਦਾ, ਇੱਧਰਲਾ ਬੰਦਾ। ਹਾਂ। ਮੁੰਡੇ ਭੱਜ ਜਾਂਦੇ ਆ ਵਿੱਚ ਮਿਹਨਤ ਕਰਕੇ, ਹੁੰਦੀ ਨਹੀਂ ਪਹਿਲਾਂ ਵਾਲੀ।
ਠੀਕ ਆ, ਪਰ ਮੁੰਡੇ ਤਾਂ ਵਾਹਵਾ ਕਿੰਨੇ ਨੇ ਗੇ ਊਂ ਫਿਰ ਵੀ?
ਇਹ 20 ਕੁ ਜਣੇ ਹੋਣੇ ਆ।
ਅੱਛਾ, ਟੋਟਲ 20 ਜਣੇ ਨੇ, ਬਾਕੀ ਕੋਈ ਛੁੱਟੀ ਕਰ ਲੈਂਦਾ ਉਸ ਹਿਸਾਬ ਨਾਲ।
ਹਾਂ।
ਤੇ ਕੀ ਮਤਲਬ ਜਿਵੇਂ ਅੱਜ ਕੱਲ੍ਹ ਹੁਣ ਨਵੇਂ ਨਵੇਂ ਪਲੇਅਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਵਾ ਹੈਪੀ ਬਾਈ ਆਪਾਂ, ਕਿਉਂਕਿ ਪਹਿਲਾਂ ਹੀ ਆਪਣਾ ਮਣੀ ਹੈ ਨਾ, ਆਪਾਂ ਕੋਈ ਵਲੌਗ ਤਾਂ ਬਣਾਇਆ ਨਹੀਂ ਗਾ।
ਬਿਲਕੁਲ ਜੀ, ਬਿਲਕੁਲ।
ਤੇ ਕੋਸ਼ਿਸ਼ ਹੀ ਕੀਤੀ ਆ ਆਪਾਂ।
ਕੋਸ਼ਿਸ਼ ਕੀਤੀ ਹੈ, ਬਿਲਕੁਲ।
ਹਾਂ, ਕਿਉਂਕਿ ਹੈਪੀ ਵੀ ਸੋਸ਼ਲ ਮੀਡੀਆ ਤੇ ਆ ਕੇ ਨਹੀਂ ਰਾਜੀ, ਕਿਉਂ ਕੈਮਰੇ ਮੂਹਰੇ ਹਰ ਬੰਦਾ ਨਰਵਸ ਹੁੰਦਾ ਵਾ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਨਾ, ਆਪਾਂ ਵੀ ਕੋਈ ਪਰਫੈਕਟ ਨਹੀਂ ਹੈਗੇ ਵੀ ਇੰਟਰਵਿਊ ਕਰਨ ਆਏ ਆ, ਆਪਾਂ ਤਾਂ ਕੋਈ ਦੋ ਗੱਲਾਂ ਹੀ ਕਰਨੀਆਂ ਨੇ, ਕਿਉਂਕਿ ਹੈਪੀ ਦੇ ਨਾਲ ਦੇ ਜਿਹੜੇ ਪੁਰਾਣੇ ਬੰਦੇ ਖੇਡਦੇ ਆ, ਉਹਨਾਂ ਨੂੰ ਪਤਾ ਜਾਂ ਦਰਸ਼ਕਾਂ ਨੂੰ ਪਤਾ ਜਿਨ੍ਹਾਂ ਨੇ ਇਹਦੀ ਖੇਡ ਦੇਖੀ ਆ ਨਾ। ਤੇ ਹੈਪੀ ਬਾਈ, ਕੀ ਮੈਸੇਜ ਦੇਣਾ ਚਾਹੁੰਦਾ ਹਨਾ?
ਮੈਸੇਜ ਤਾਂ ਵੀਰੇ ਇਹੀ ਆ ਮੇਰਾ ਵੀ ਮਿਹਨਤ ਕਰੋ, ਮਿਹਨਤ ਨਹੀਂ ਕਰਦੇ ਮੁੰਡੇ। ਆਹ ਵਾ ਦੂਜੇ ਪਾਸੇ ਨੂੰ ਹੋਈ ਜਾਂਦੇ ਆ ਸਟੀਰੋਇਡ ਕੰਨੀ ਨੂੰ। ਅੱਛਾ। ਤੇ ਉਹਦਾ ਰਿਜ਼ਲਟ ਬਾਅਦ ਚ ਆਉਣਾ ਵਾ, ਜਦੋਂ ਗੇਮ ਛੱਡਤੀ। ਹੁਣ ਤੁਸੀਂ ਪਲੇਅਰ ਦੇਖੇ ਹੋਣੇ ਆ ਕੋਈ, ਪਹਿਲਾਂ ਇਹੋ ਜਿਹੇ ਹੁੰਦੇ ਆ ਉਹ। ਡੋਲੇ ਡੂਲੇ, ਮੂੰਹ ਮਾ ਏਡੇ ਏਡੇ, ਹਾਂ, ਗਰਦਨਾਂ ਗੁਰਦਨਾਂ, ਤੇ ਬਾਅਦ ਚ ਉਹ ਇਹੋ ਜਿਹੇ ਹੋ ਜਾਂਦੇ ਆ ਜਦੋਂ ਛੱਡਦੇ ਆ, ਤੇ ਫਿਰ ਅਟੈਕ ਆਉਂਦਾ ਉਹਨਾਂ ਨੂੰ। ਅਟੈਕ ਆ ਜਾਂਦਾ, ਮਰ ਜਾਂਦੇ ਆ। ਹੋਰ ਬਹੁਤ ਪਲੇਅਰ ਆ, ਤੇ ਜਾਣੀ ਕਿ ਤੁਸੀਂ ਦੇਖਿਆ ਹੋਣਾ ਵੀ ਉਹ ਫਿਰ ਜਦੋਂ ਸਰੀਰ ਛੱਡਦਾ, ਉਹਨਾਂ ਦਾ ਸਰੀਰ ਡਾਊਨ ਹੁੰਦਾ, ਉਹ ਫਿਰ ਨਸ਼ੇ ਨੂੰ ਜਾਣਾ ਹੀ ਜਾਣਾ ਉਹਨਾਂ ਨੇ, ਜਦੋਂ ਉਹਨਾਂ ਦਾ ਸਰੀਰ ਮਾੜਾ ਹੋਇਆ। ਤੇ ਇੱਕ ਹੋਰ ਆ, ਕੰਮ ਜ਼ਰੂਰ ਸਿੱਖੋ ਨਾਲ, ਪੜ੍ਹੋ। ਜੇ ਕਿਸੇ ਨੂੰ ਜੇ ਤਾਂ ਮਗਰ ਸਪੋਰਟ ਹੈਗੀ ਆ, ਘਰੋਂ ਤਕੜਾ ਵਾ, ਚੱਲ ਉਹਦਾ ਤਾਂ ਸਰ ਜਾਣਾ।
ਉਹਦਾ ਉੱਧਰ ਲੱਗ ਜਾਂਦਾ।
ਕਿੱਲੇ ਹੈਗੇ ਆ, ਉਹਨੇ ਤਾਂ ਆਪਦਾ, ਉਹਦੀ ਤਾਂ ਲਾਈਨ ਹੈਗੀ ਆ।
ਲਾਈਨ ਹੈਗੀ ਆ ਉਹਦੀ।
ਜਿਹੜਾ ਹੁਣ ਮੇਰੇ ਵਰਗਾ ਮਾਤੜ ਆ ਬਈ, ਘਰੋਂ ਠੀਕ ਆ, ਉਹਦੀ ਕੋਈ ਲਾਈਨ ਹੈ ਨਹੀਂ, ਉਹਨੂੰ ਕੰਮ ਜ਼ਰੂਰੀ ਆ ਯਾਰ। ਸਵੇਰੇ ਮਿਹਨਤ ਲਾਵੇ ਨਾ, ਮਿਹਨਤ ਲਾ ਕੇ ਉਹਨੇ ਕਰਨੀ ਆ ਮਿਹਨਤ, ਇਹ ਵੀ ਮਿਹਨਤ ਕਰਨੀ ਆ ਉਹਨੇ ਜ਼ਿੰਦਗੀ 'ਚ ਮਿਹਨਤ ਕਰਨੀ, ਨਹੀਂ ਉਹ ਫੇਲ ਹੋ
ਨਹੀਂ ਫੇਲ ਹੋ।
ਜਾ ਕੇ ਹੁਣ ਜਾ ਕੇ ਪੈ ਗਿਆ ਲੋਕ, ਜਿਹੜਾ 10 ਕਿੱਲਿਆਂ ਨੂੰ ਦੇਖ ਕੇ ਪੈ ਗਿਆ ਵੀ ਇਹਦੇ 10, ਇਹ ਤਾਂ ਪਿਆ ਵਾ ਖੁਰਾਕ ਖਾ ਕੇ। ਉਹਨੂੰ ਨਾ ਦੇਖੋ, ਤੁਸੀਂ ਆਪਦਾ ਘਰ ਦੇਖੋ। ਮੇਰੇ
ਮਤਲਬ ਖੁਰਾਕ ਚੋਂ ਆਪਾਂ ਸਾਰਾ ਜਿਵੇਂ ਰੂਟੀਨ ਆਪਣੀ ਰਿਕਵਰੀ ਪੂਰੀ ਹੋ ਜਾਂਦੀ ਆ ਹਨਾ, ਦੇਸੀ ਖੁਰਾਕਾਂ ਚੋਂ। ਉਹ ਨਾਲ ਦੀ ਨਾਲ ਤੁਸੀਂ ਫਿਰ ਦੱਸਦੇ ਰਹਿੰਦੇ ਪਲੇਅਰਾਂ ਨੂੰ?
ਦੱਸਦੇ ਰਹਿੰਦੇ ਹਾਂ ਜੀ।
ਜਿਵੇਂ ਤੁਸੀਂ ਆਪਦੇ ਉਦੋਂ ਟਾਈਮ ਦੇ ਵਿੱਚ ਜਿਹੜੀ ਖੁਰਾਕ ਖਾਧੀ ਆ ਜਾਂ
ਖੁਰਾਕ ਤਾਂ ਸਾਰਾ ਦਿਨ ਨਹੀਂ ਮੁੱਕਦੀ ਯਾਰ। ਅੱਛਾ। ਇੱਥੋਂ ਗਰਾਊਂਡ 'ਚ ਜਾਓ, ਜਾ ਕੇ ਪਹਿਲਾਂ ਤਾਂ ਔਲਾ ਖਾ ਕੇ ਆਓ।
ਸਵੇਰੇ ਆਉਣ ਲੱਗੇ। ਆਉਣ ਲੱਗੇ, ਹੈਂ?
ਭਿਉਂ ਕੇ।
ਠੀਕ ਆ।
ਤੇ ਖਾ ਕੇ ਆਓ ਸਾਰਾ ਕੁਝ ਕਰ ਕੁਰ ਕੇ, ਜਦੋਂ ਗਏ ਘਰੋਂ, ਚੁੱਪ ਕਰਕੇ ਬਦਾਮ, ਛੋਲੇ, ਅਖਰੋਟ ਭਿਉਂਤੇ ਹੋਣ, ਉਵੇਂ ਖਾ ਜਾ।
ਓਕੇ।
ਉਦੋਂ ਬਾਅਦ ਠੰਡੇ ਦੁੱਧ ਨਾਲ ਚੂਰੀ ਸੁੱਟ ਲਾ ਅੰਦਰ ਦੇਸੀ ਘਿਓ ਦੀ।
ਠੀਕ ਆ।
ਠੀਕ ਆ। ਉਦੋਂ ਬਾਅਦ ਆਪਦਾ ਸ਼ੇਕ ਸ਼ੂਕ ਪੀਣਾ ਜਾਂ ਪਰ ਕੇਲਿਆਂ 'ਚ ਅੱਜ ਕੱਲ੍ਹ ਹੈ ਨਹੀਂ ਸਿਸਟਮ।
ਓਕੇ।
ਦੁੱਧ 'ਚ ਵੀ ਉਹੋ ਜਿਹਾ ਹੀ ਆ, ਦੁੱਧ 'ਚ ਵੀ ਰੇਹ ਸਪਰੇਅ ਆ, ਦੁੱਧ 'ਚ ਵੀ ਉਹ।
ਅੱਛਾ, ਉਹ ਜਿਹਾ।
ਜੇ ਆਪਦੀ ਮੱਝ ਘਰੇ ਰੱਖੀ ਆ, ਉਹਦਾ ਦੁੱਧ ਬੈਟਰ ਆ, ਸਾਰਿਆਂ ਨਾਲੋਂ ਵਧੀਆ ਵਾ।
ਠੀਕ ਆ।
ਉਹਦਾ ਦੁੱਧ ਨੂੰ ਗ੍ਰਾਈਂਡ ਕਰਕੇ ਪੀ ਲਓ, ਫੇਰ ਜਾ ਕੇ ਰੋਟੀ ਖਾਓ।
ਓਕੇ, ਠੀਕ ਆ।
ਅਸੀਂ ਹੁਣ ਕਿਸੇ ਮਿਹਨਤ ਲਾਉਂਦੇ ਦੀ ਬਾਈ ਦੇਖ ਲਾ, ਉਹਨੇ ਕਹਿਣਾ ਵੀ 11 ਵਜੇ ਤੋਂ ਬਾਅਦ ਕੋਈ ਖਾਣਾ ਨਹੀਂ। ਅੱਛਾ। ਸ਼ਾਮ ਦੀ ਮਿਹਨਤ।
ਅੱਛਾ।
ਵੀ ਸ਼ਾਮ ਨੂੰ ਆਉਣ ਤੇ ਸਾਫ਼ ਪੇਟ ਸਾਫ਼ ਹੋਣਾ ਚਾਹੀਦਾ, ਫੇਰ ਹੀ ਜ਼ੋਰ ਲੱਗਦਾ।
ਨਹੀਂ, ਸਹੀ ਆ ਹੈਪੀ ਬਾਈ। ਨਾਲੇ ਮੈਨੂੰ ਪਤਾ ਲੱਗਿਆ ਉਦੋਂ ਤੂੰ ਨਾ, ਜਾਣੀ ਕਿ ਮੈਂ ਵੀ ਜਾਣੀ ਕਿ ਹਲਕਾ ਫੁਲਕਾ ਉਦੋਂ ਦੇਖਦਾ ਰਿਹਾ ਵਾਂ ਤੈਨੂੰ, ਤੂੰ ਕੱਲਾ ਹੀ 11-11, 12-12 ਕਬੱਡੀਆਂ ਪਾ ਦਿੰਦਾ ਸੀ। ਉਦੋਂ ਮੈਚ ਕਿਹਦੇ ਨਾਲ ਫਸਦੇ ਸੀ ਉਦੋਂ ਇੱਧਰ 70-70 ਦੇ?
70 ਦੇ ਮੈਚ ਟੀਮਾਂ ਬਹੁਤ ਹੁੰਦੀਆਂ ਸੀ ਯਾਰ। ਕਿਵੇਂ ਰਕਬੇ ਦੀ ਟੀਮ ਹੁੰਦੀ ਸੀ, ਰਕਬੇ ਦੀ ਟੀਮ ਸੋਹਣੀ ਸੀ, ਨਿੰਮੇ ਹੋਣੀਂ ਉਹਨਾਂ ਨਾਲ। ਤੇ ਆਪਣੇ ਏਰੀਏ ਦੀ ਟੀਮਾਂ ਰਕਬੇ ਦੀ ਹੋ ਗਈ, ਇਹਨਾਂ ਦੀ ਵਧੀਆ ਸੀ। ਤੇ ਉੱਧਰੋਂ ਹੋਰ ਆ ਜਾਂਦੀਆਂ ਟੀਮਾਂ, ਕਿਵੇਂ ਚੌਕਿਆਂ ਦੀ ਟੀਮ ਆ ਗਈ, ਤੇ ਆਹ ਭਲੂਰ ਦੀ ਟੀਮ ਆ ਗਈ, ਤੇ ਹੋਰ ਟੀਮਾਂ ਇੱਧਰੋਂ ਆ ਜਾਂਦੀਆਂ ਸੀਗੀਆਂ, ਰਾਮਪੁਰਾ ਫੂਲ ਆ ਗਈ, ਟੀਮਾਂ ਬਹੁਤ ਤਕੜੀਆਂ ਸੀ ਉਦੋਂ ਬਾਈ।
ਅੱਛਾ।
ਇੱਕ ਗੱਲ ਕਹਿਣੀ ਚਾਹੁੰਦਾ ਮੈਂ, ਤੇ ਅਸੀਂ ਮੈਚ ਹਾਰਦੇ ਹੁੰਦੇ ਸੀ ਬਹੁਤ। ਉਦੋਂ ਭਾਰ ਮੇਰਾ 65 ਕਿੱਲੋ ਹੁੰਦਾ ਸੀਗਾ।
ਅੱਛਾ।
ਤੇ 70 ਅਸੀਂ ਖੇਡਦੇ ਹੁੰਦੇ ਸੀ। ਉਦੋਂ ਬੱਸੇ ਦੀ ਟੀਮ, ਝੋਲੜਾਂ ਦੀ ਟੀਮ, ਸੰਮੀ ਹੋਣੀਂ, ਲੱਖੀ ਹੋਣੀਂ, ਤੇ ਪੂਰੇ ਤਕੜੇ ਸੀ।
ਅੱਛਾ।
ਤੇ ਬਸ ਉਦੋਂ ਸਾਨੂੰ ਇੱਕ ਬੰਦੇ ਨੇ ਕਹਿ ਤਾ, ਕਹਿੰਦਾ ਤੁਸੀਂ ਮੈਚ ਸਾਂਝਾ ਕਰ ਲੈਂਦੇ ਹੋ, ਆਏਂ ਆ ਜਾਓ ਆ ਵੀ ਮੈਚ ਨਾ ਸਾਂਝਾ ਕਰੋ, ਤੇ ਤੁਸੀਂ ਬਣਦੇ ਦੇਖੀਂ ਕਿਵੇਂ।
ਅੱਛਾ।
ਫੇਰ ਅਸੀਂ ਸਹੁੰ ਖਾ ਲਈ ਸੀ ਇੱਕ ਸੀਜ਼ਨ। ਜਦੋਂ ਭਿੰਦੀ ਨੂੰ ਲਿਆਏ, ਹਿੰਮਤਪੁਰੇ ਵਾਲਾ ਮੁੰਡਾ ਸੀਗਾ ਆਪਣਾ ਤੇ ਉਹ ਕਰਦਾ, ਉਹਨੂੰ ਲਿਆਏ ਨਾਲ ਅਸੀਂ, ਬਾਹਰ ਖੇਡਿਆ ਸਾਡੇ ਨਾਲ, ਬਾਅਦ ਤੋਂ 70 ਦੀ ਤਿਆਰੀ ਲਾਈ ਜਦੋਂ, ਫੇਰ ਅਸੀਂ ਸਹੁੰ ਖਾ ਕੇ ਲਾਈ। ਗਰਾਊਂਡ 'ਚ ਵੜਨ ਲੱਗੇ ਵੀ ਐਤਕੀਂ ਮਿਹਨਤ ਲਾਉਣੀ ਆ ਵੀ ਅਗਲੇ ਸਾਲ ਕਿਸੇ ਨਾਲ ਮੈਚ ਨਹੀਂ ਕਰਨਾ, ਇੱਕ ਸਾਲ ਕਿਸੇ ਨਾਲ ਮੈਚ ਨਹੀਂ ਸਾਂਝਾ ਕੀਤਾ।
ਅੱਛਾ, ਮੈਚ ਹੀ ਨਹੀਂ ਸਾਂਝਾ ਕੀਤਾ।
ਹਾਂ, ਤੇ ਇੱਥੇ ਸ਼ੇਰਪੁਰੇ ਮੈਚ ਆ ਗਿਆ ਤੇ ਉਹ ਮੇਰਾ ਆੜੀ ਆ, ਸ਼ੇਰਪੁਰੇ ਦਾ ਹੀ ਆ ਮੁੰਡਾ, ਉਹ ਕਹਿੰਦਾ ਮੈਨੂੰ ਬੰਦੇ ਦੇ ਦੇ ਦੋ ਖੇਡਣ ਨੂੰ। ਤੇ ਮੈਂ ਕਿਹਾ ਚੱਲ ਠੀਕ ਆ। ਸਾਡੇ ਨਾਲ ਦੋ ਰੇਡਰ, ਚਾਰ ਜਣੇ ਪੱਕੇ ਹੁੰਦੇ ਸੀ ਬਾਹਰਲੇ।
ਅੱਛਾ, ਬਾਹਰਲੇ।
ਗੋਲਡੀ, ਇੰਦਰਜੀਤ, ਲੱਖਾ ਬੱਸੀਆਂ ਵਾਲਾ।
ਓਕੇ।
ਲੱਖਾ ਭੁੜਥੇ ਵਾਲਾ। ਕਿਸੇ ਨੇ ਇੰਟਰਵਿਊ ਨਹੀਂ ਕੀਤੀ ਬਾਈ, ਉਹ 10-10 ਜੱਫੇ ਲਾਉਂਦਾ ਰਿਹਾ।
ਹਾਂ।
11-11, 12, 15 ਕੌਡੀਆਂ ਚੋਂ ਉਹਨੇ ਸੱਤ-ਸੱਤ ਕੌਡੀਆਂ, ਅੱਠ-ਅੱਠ ਕੌਡੀਆਂ, ਸਾਰੇ ਰੇਡਰ ਫੜਿਆ, ਕੋਈ ਰੇਡਰ ਕਹਿ ਦੇ ਮੈਨੂੰ
ਯਾਰ, ਇਹੋ ਜਿਹੇ ਬੜੇ ਪਲੇਅਰ ਮੈਂ ਦੇਖੇ ਆ ਜਿਨ੍ਹਾਂ ਦਾ ਨਾਂ ਵੀ ਪੂਰਾ ਹੋਇਆ, ਵਧੀਆ ਖੇਡੇ ਵੀ ਆ ਤੇ ਹੁਣ ਵੀ ਖੇਡਦੇ ਵੀ ਆ ਕਈ, ਪਰ ਉਹ ਮੂਹਰੇ ਜਿਹੇ ਨਹੀਂ ਆਉਂਦੇ ਜਾਂ ਉਹਨਾਂ ਦਾ ਸੁਭਾਅ ਹੀ ਏਦਾਂ ਦਾ, ਜਿਵੇਂ ਤੂੰ ਹੁਣ ਬਾਹਲਾ ਕੋਈ ਹੈ ਨਹੀਂ ਇੱਧਰ ਨੂੰ ਵੀ ਰੁਝਾਨ ਜਿਹਾ ਨਹੀਂ ਤੇਰਾ ਹੈਗਾ ਵੀ ਮੇਰਾ ਕੋਈ ਨਾਂ ਉਸ ਹਿਸਾਬ ਨਾਲ, ਹਨਾ। ਤੇ ਪਰ ਸਾਨੂੰ ਤਾਂ ਪਤਾ ਜਾਂ ਸਾਰੇ ਭਰਾਵਾਂ ਨੂੰ ਪਤਾ ਜਿਹੜੇ ਕੌਡੀ ਪਹਿਲਾਂ ਖੇਡਦੇ ਰਹੇ ਆ, ਹਨਾ, ਉਹਨਾਂ ਨੂੰ ਵੀ ਪਤਾ ਇਹ ਚੀਜ਼ਾਂ ਦਾ ਵੀ ਹੈਪੀ ਕਿੱਥੇ ਕੁ ਤੂੰ ਖੇਡਦਾ ਸੀ, ਤੇਰੀ ਕਿੱਥੇ ਕੁ, ਕਿਹੜੇ ਏ ਕਲਾਸ ਦੇ ਵਿੱਚ, ਜਿਵੇਂ ਕਹਿੰਦੇ ਹੁੰਦੇ ਆ ਏ ਕਲਾਸ, ਬੀ ਕਲਾਸ, ਹਨਾ, ਤੇ ਉਹ ਚੀਜ਼ ਸਾਰਿਆਂ ਨੂੰ ਪਤਾ, ਹਨਾ, ਵੀ ਏ ਕਲਾਸ ਰੇਡਰ ਸੀਗਾ ਹੈਪੀ। ਤੇ ਕਹਿੰਦੇ ਅੱਧੇ ਅੱਧੇ ਪੁਆਇੰਟ ਪਿੱਛੇ ਹੀ ਜਿੱਤ ਹਾਰ ਹੁੰਦੀ ਸੀ ਤੁਹਾਡੀ, ਹਨਾ?
ਅੱਧੇ, ਹਾਂ, ਜਿਹੜੀ ਟੀਮ ਤਕੜੀ ਉਹਦੇ ਅੱਧੇ, ਨਹੀਂ ਤਾਂ ਵੀਰੇ ਫਰਕ ਪਾਉਣ ਲੱਗ ਗਏ ਆ। ਜਦੋਂ ਬੱਸੀਆਂ ਵਾਲਾ ਆਇਆ ਨਾ ਸੰਦੀਪ ਸਾਡੇ 'ਚ। ਅੱਛਾ। ਸਾਡੇ ਬੰਦੇ ਸੀਗੇ ਥੋੜ੍ਹੇ ਜਿਹੇ ਲੱਤਾਂ ਵਾਲੇ, ਸਾਡੇ ਗਰਾਊਂਡ ਟਿੱਬੇ ਵਾਲਾ ਹੁੰਦਾ ਸੀ, ਟਿੱਬੇ ਤੇ ਖੇਡਦੇ ਹੁੰਦੇ ਸੀ, ਟਿੱਬਾ ਨੀਵਾਂ ਕਰਦਾ ਸੀ ਖੇਡ ਖੇਡ। ਅੱਛਾ। ਤੇ ਟਿੱਬੇ ਤੇ ਖੇਡਦੇ ਹੁੰਦੇ ਸੀ ਤੇ ਉਹ ਇਹ ਲੱਤਾਂ ਹੀ ਫੜਦੇ ਸੀ। ਅੱਛਾ। ਇਹਨਾਂ ਨੂੰ ਉੱਤੇ ਮੈਂ ਲੱਤਾਂ ਫੜਾਉਂਦਾ ਨਹੀਂ, ਕਿਉਂ ਇਹ ਪਿੰਡ ਵਿੱਚ ਲੱਤਾਂ ਫੜਦੇ ਸੀ ਮੇਰੀਆਂ। ਅੱਛਾ। ਮੈਂ ਲੱਤਾਂ ਫੜਾਉਂਦਾ ਨਹੀਂ, ਫਿਰ ਜਦੋਂ ਪਿੰਡ ਜਿਹੜੀ ਚੀਜ਼ ਖੋਈ ਜਾਣੀ ਆ, ਉਹ ਚੀਜ਼ ਨਹੀਂ ਬੰਦਾ ਬਾਹਰ ਫੜਾਉਂਦਾ।
ਅੱਛਾ, ਉਹ
ਜਿਹੜੀ ਪਿੰਡ 'ਚ ਆਫਲਾਈਨ ਹੋਊਗੀ ਯਾਰ ਤੇਰੀ।
ਹਾਂ, ਉਹ ਦਾਅ ਰਮੇ ਹੋਈ ਜਾਂਦੇ ਆ।
ਉਹ ਦਾਅ ਪਤਾ ਨੂੰ, ਰੇਡਰ ਨੂੰ ਪਤਾ ਲੱਗੀ ਜਾਣੇ ਆ ਬਈ ਆਹ ਚੀਜ਼ ਮੈਨੂੰ ਫੜਦਾ। ਉਹ ਚੀਜ਼ ਜੇ ਨਵਾਂ ਜਾਫੀ ਆ ਗਿਆ, ਹੋਰ ਕੋਈ ਵਾਲਾ, ਕਲੰਗੀ ਵਾਲਾ ਆ ਗਿਆ, ਉਹ ਫੜ ਲੈਂਦਾ ਸੀ। ਤੇ ਉਹ ਜਦੋਂ ਬੱਸੀਆਂ ਵਾਲਾ ਆ ਗਿਆ ਸਾਡੇ 'ਚ ਸੰਦੀਪ, ਉਹ ਮੂਹਰੇ ਹੋ ਕੇ ਘੇਰਦਾ ਸੀ, ਜ਼ੋਰ ਕਰਾਉਂਦਾ ਸੀ। ਉਹਨੇ ਦੋ ਕੌਡੀਆਂ ਲੱਗ ਜਾਣਾ ਮੂਹਰੇ, ਤੇ ਬਾਅਦ ਚ ਉਹਨੇ ਲੱਤਾਂ, ਜ਼ੋਰ ਹੋ ਗਿਆ, ਉਹਨੇ ਇਹਨਾਂ ਲੱਤਾਂ ਫੜੀ ਜਾਣੀਆਂ। ਫੇਰ ਤਾਂ ਅਸੀਂ 65 ਹੀ ਥੋੜ੍ਹੇ ਦਿੰਦੇ ਸੀ, 0-0 ਵੀ ਦਿੱਤੀ ਹੈ ਯਾਰ ਬਹੁਤ ਟੂਰਨਾਮੈਂਟ। ਅਮੀਨੀਆ ਸਾਰੇ ਟੀਮਾਂ ਦੇ ਜ਼ੀਰੋ ਸਿਰੇ ਤੱਕ।
ਚੱਲ ਬਾਕੀ ਆਪਾਂ ਬਈ ਮਣੀ, ਬਾਕੀ ਹੈਪੀ ਦਾ ਨੰਬਰ ਵੀ ਮੈਂਸ਼ਨ ਕਰ ਦਾਂਗੇ, ਹਨਾ। ਹਾਂਜੀ। ਤੇ ਆਪਾਂ ਵੀ ਫਿਰ ਤੈਨੂੰ ਵੀ ਕੰਮ ਆ, ਗਾਂਹ ਜਾਣਾ, ਹਨਾ। ਤੇ ਬਾਕੀ ਧੰਨਵਾਦ ਆ ਯਾਰ ਹੈਪੀ ਬਾਈ, ਤੂੰ ਟਾਈਮ ਦਿੱਤਾ, ਹਨਾ। ਅਸੀਂ ਵੀ ਬਾਕੀ ਤਾਂ ਮੋਰਚਾ ਮਾਰਿਆ ਵਾ।
ਹਾਂ, ਮੌਕੇ ਤੇ ਪਹੁੰਚੇ ਅਸੀਂ।
ਨਾਲ ਦੇ ਬੰਦਿਆਂ ਨੂੰ, ਤੂੰ ਤਾਂ ਮੰਨਣਾ ਨਹੀਂ ਸੀਗਾ ਵੀ ਵਲੌਗ ਬਣਾਉਣਾ। ਫੇਰ ਮਿਲਦੇ ਆਂ ਅਸੀਂ, ਹੈਂ।
ਠੀਕ ਆ ਵੀਰੇ।
ਤੇ ਹੈ ਮਣੀ, ਤੇ ਆਪਾਂ ਤਾਂ ਇਹੀ ਕਹਿੰਦੇ ਆ ਸਾਰੇ ਭਰਾਵਾਂ ਨੂੰ, ਹਨਾ, ਵੀ ਏਦਾਂ ਦੇ ਜਿਹੜੇ ਪਹਿਲਾਂ ਕੌਡੀ ਖੇਡਦੇ ਰਹੇ ਆ ਭਰਾ, ਉਹਨਾਂ ਨੂੰ ਲੈ ਕੇ ਆਉਣ ਪ੍ਰਮੋਟਰ NRI, ਹਨਾ, ਉਹਨਾਂ ਦੇ ਸਹਿਯੋਗ ਦੇ ਨਾਲ, ਹਨਾ, ਏਦਾਂ ਦੇ ਭਰਾ ਅੱਗੇ ਆਉਣ, ਕਿਉਂਕਿ ਯਾਰ ਇਹਨਾਂ ਨੂੰ ਬਰੀਕੀਆਂ ਪਤਾ ਹੁੰਦੀਆਂ ਕਬੱਡੀ ਦੀਆਂ, ਡਾਈਟ ਪਤਾ ਹੁੰਦੀ ਆ ਵੀ ਕਿੱਦਾਂ, ਹਨਾ। ਬਾਕੀ ਜਿਹੜੇ ਹੈਪੀ ਦੇ ਨਾਲ ਭਰਾ ਸਾਰੇ ਖੇਡੇ ਨੇ, ਹਨਾ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਜਿਨ੍ਹਾਂ ਨੇ ਹੈਪੀ ਦੀ ਖੇਡ ਦੇਖੀ ਆ, ਉਹ ਵੀ ਕਮੈਂਟ ਕਰਕੇ ਦੱਸਿਓ। ਸ਼ੇਅਰ ਤੁਸੀਂ ਆਪੇ ਹੀ ਕਰ ਹੀ ਦੇਣੀ ਆ, ਉਹਦਾ ਤੁਸੀਂ ਪਹਿਲਾਂ ਹੀ ਆਪਣੇ ਸ਼ੇਅਰਾਂ ਨੂੰ ਵੀ ਬੜਾ ਪਿਆਰ ਦਿੰਦੇ ਹੋ, ਹਨਾ, ਜਿਵੇਂ ਆਪਾਂ ਪਲੇਅਰਾਂ ਨੂੰ ਅੱਗੇ ਲੈ ਕੇ ਆਉਂਦੇ ਹੋ, ਤੇ ਉਹਦੇ ਲਈ ਵੀ ਤੁਸੀਂ ਸ਼ੇਅਰ ਆਪ ਹੀ ਕਰ ਦਿੰਦੇ ਹੋ, ਕਹਿਣ ਦੀ ਲੋੜ ਹੀ ਨਹੀਂ ਪੈਂਦੀ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ
ਬਾਕੀ ਵੀਰੇ ਯੂਥ ਲਈ ਦੱਸੋ ਵੀ ਕੀ ਕਹਿਣਾ ਚਾਹੁੰਦੇ ਹੋ ਵੀ ਆਇਆ ਕਰੋ ਗਰਾਊਂਡ ਦੇ ਵਿੱਚ, ਪਹੁੰਚਿਆ
ਕਰਨ। ਹਾਂ ਯਾਰ, ਗਰਾਊਂਡ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਮਣੀ, ਜਿਹੜਾ ਬੰਦਾ ਘੰਟਾ ਆਪਦੇ ਸਰੀਰ ਨੂੰ ਨਹੀਂ ਦੇ ਸਕਦਾ ਨਾ, ਅਕਸ਼ੇ ਕੁਮਾਰ ਕਹਿੰਦਾ ਹੁੰਦਾ ਵੀ ਉਹ ਬੰਦੇ ਨੂੰ ਮਰ ਹੀ ਜਾਣਾ ਚਾਹੀਦਾ, ਹਨਾ। ਜੇ ਸਾਰਾ ਦਿਨ ਆਪਾਂ ਆਪਦੀ ਬਾਡੀ ਤੋਂ ਕੰਮ ਲੈਣਾ, ਜੇ ਆਪਾਂ ਉਹਦੇ ਲਈ ਘੰਟਾ ਨਹੀਂ ਕੱਢ ਸਕਦੇ ਤੇ ਆਪਾਂ ਕੁਛ ਨਹੀਂ ਕਰ ਸਕਦੇ। ਤੇ ਬਾਕੀ ਹੈ ਨਾ, ਧੰਨਵਾਦ, ਆਪਾਂ ਇਦਾਂ ਦੇ ਪਲੇਅਰਾਂ ਨੂੰ ਕੋਸ਼ਿਸ਼ ਕਰਾਂਗੇ ਲੈ ਕੇ ਆਉਂਦੇ ਰਵਾਂਗੇ ਕੰਮ ਦੇ ਨਾਲ ਨਾਲ। ਤੈਨੂੰ ਪਤਾ ਆਪਾਂ ਵੀ ਫਿਰ ਕੰਮ ਤੇ ਜਾਣਾ ਹੁੰਦਾ, ਹਨਾ, ਹਲਕਾ ਜਿਹਾ ਵਲੌਗ ਬਣਾਉਣ ਦੀ ਕੋਸ਼ਿਸ਼ ਕੀਤੀ, ਪਰਫੈਕਟ ਆਪਾਂ ਹੈ ਨਹੀਂ, ਹਨਾ।
ਬਸ ਕੋਈ ਹੌਲੀ ਹੌਲੀ ਹੋ ਜਾਂਗੇ, ਕੋਈ ਨਾ ਵੀਰੇ।
ਹਾਂ ਹਾਂ, ਬਾਕੀ ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਆਂ ਫਿਰ।
ਸਤਿ ਸ੍ਰੀ ਅਕਾਲ ਜੀ।